ਆਪਾਂ ਆਏ ਹਾਂ ਸ਼ਹੀਦ ਹੁਸੈਨੀ ਵਾਲਾ, ਸ਼ਹੀਦ ਸੁਖਦੇਵ ਸਿੰਘ, ਭਗਤ ਸਿੰਘ, ਸ਼ਹੀਦ ਰਾਜਗੁਰੂ। सरफरोशी की तमन्ना अब हमारे दिल में है, देखना है जोर कितना बाजुए कातिल में है। ਇਹ ਉਹ ਜਗ੍ਹਾ ਜਿੱਥੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਸੰਸਕਾਰ ਕੀਤਾ ਸੀ। ਆਹ ਜੀ ਜੋਤ ਜਲਦੀ ਉਹਨਾਂ ਦੀ। ਇਹ ਜਗ੍ਹਾ ਜੀ ਉੱਥੇ ਹੁਸੈਨੀ ਵਾਲਾ ਬਾਰਡਰ ਤੇ।
ਆ ਜਾਓ, ਕਿੱਧਰ ਘੁੰਮ ਕੇ ਆ ਜਾਓ, ਇੱਧਰ ਆ ਜਾਓ।
ਐ ਨੂੰ ਆ।
ਚੱਲਦੀਆਂ ਰਹਿਣੀਆਂ ਬਈ ਇੱਦਾਂ ਦੀਆਂ ਜੋਤਾਂ, ਮੈਂ ਚੌਵੀ ਘੰਟੇ ਚੱਲਦੀਆਂ ਫਿਰ।
ਹੂੰ ਇਹ ਮਿਸਾਲ ਚੱਲਦੀ ਰਹਿੰਦੀ ਦਿਨ ਰਾਤ।
ਹਨਾ।
ਫਾਂਸੀ ਤੇ ਚੜ੍ਹ ਕੇ ਦੇਖ ਲਾ, ਦੇਸ਼ ਆਜ਼ਾਦ ਕਰਾਤਾ ਛੋਟੀ ਉਮਰ ਹੀ।
ਇੱਦਾਂ ਹੀ ਆ ਵੀਰੇ।
ਦੇਸ਼ ਨਾਲ ਇੰਨਾ ਪਿਆਰ ਸੀ। ਜਿਹੜੇ ਅੱਜ ਕੱਲ੍ਹ ਦੇ ਨੇਤਾ, ਉਹਨਾਂ ਨੂੰ ਪੈਸੇ ਨਾਲ ਪਿਆਰ ਆ। ਉਹ ਤਾਂ ਬਸ ਏਸੀ ਕੁਰਸੀਆਂ 'ਚ ਆਰਾਮ ਨਾਲ ਬੈਠੇ ਰਹਿੰਦੇ, ਆਰਡਰ ਹੀ ਕਰਦੇ ਬਸ। ਉਹਨਾਂ ਨੂੰ ਨਹੀਂ ਕੋਈ ਟੈਨਸ਼ਨ, ਕੋਈ ਜੀਵੇ ਚਾਹੇ ਮਰੇ। ਉਹਨਾਂ ਨੂੰ ਤਾਂ ਆਪਣੇ ਪੈਸੇ ਨਾਲ, ਆਪਣੀ ਕੁਰਸੀ ਨਾਲ ਪਿਆਰ ਆ।
ਵਾਹ ਵਾਹ।
ਉਹ ਕਹਿੰਦੇ ਨਾ, ਰਾਜ ਨਹੀਂ ਉਹ ਲੱਭਣਾ ਰਣਜੀਤ ਸਿੰਘ ਵਰਗਾ। ਜਿਹੜਾ ਰਾਜ ਰਣਜੀਤ ਸਿੰਘ ਵੇਲੇ ਸੀ, ਉਹ ਨਹੀਂ ਲੱਭਣਾ। ਆਹ ਦੇਖ ਲਓ ਵੀਰੇ, ਆਹ ਵੀ ਮਿਸਾਲ ਚੱਲਦੀ ਰਹਿੰਦੀ। ਇਹ ਆ ਜੀ ਉਹ ਸਮਾਧ, ਸਰਦਾਰ ਭਗਤ ਸਿੰਘ, ਸੁਖਦੇਵ ਸਿੰਘ, ਰਾਜਗੁਰੂ। InquilabZindabad। ਇਹ ਮਿਸਾਲ ਇੱਥੇ ਚੱਲਦੀ ਰਹਿੰਦੀ ਹੈ ਜੀ।
ਜੈ ਬਾਬਾ।
ਪ੍ਰਣਾਮ ਸ਼ਹੀਦਾਂ ਨੂੰ।
ਆ ਜਾ ਚੱਲੀਏ। ਇੱਥੇ ਖਿੱਚ ਲੈ।
ਕਹਿੰਦੇ ਨੇ, बड़ी दूर से लाए हम किश्ती निकाल के, मेरे देश के बच्चों इसे रखना संभाल के। ਪਰ ਨਹੀਂ, ਅੱਜ ਕੱਲ੍ਹ ਨਹੀਂ।
ਅੱਜ ਕੱਲ੍ਹ ਤਾਂ ਦੇਸ਼ ਮੰਤਰੀਆਂ ਨੇ ਖਾ ਲਿਆ, ਕੁਛ ਸੰਤਰੀਆਂ ਨੇ ਖਾ ਲਿਆ, ਕੁਛ ਖਾਧਾ ਦਾਰੂ ਸਿਗਰਟਾਂ ਇਮਲਾ ਨੇ। ਇਹ ਮੇਰਾ ਵੀਰ, ਇਹ ਵੀ ਦੇਖ ਲਓ ਆਇਆ। ਇਹ ਕਹਿੰਦਾ ਭਾਜੀ ਆਪਾਂ ਜਾਣਾ ਜਾਣਾ, ਗਰਮੀ ਪਾਈ ਚਾਹੇ ਜਿੰਨੀ ਮਰਜ਼ੀ ਹੋਵੇ, ਕਹਿੰਦਾ ਉਹ ਸ਼ਹੀਦਾਂ ਦੇ ਧਰਤੀ 'ਤੇ ਜਾਣਾ ਜਾਣਾ। ਇਹ ਦੇਖੋ ਪੁਰਾਣੀ ਬਿਲਡਿੰਗ, ਉੱਥੇ ਗੋਲੀਆਂ ਦੇ ਨਿਸ਼ਾਨ ਉੱਪਰ।
ਵੀਰੇ ਖੂਹ ਕਿੱਧਰ?
ਹੂੰ ਉਹ ਵੀ ਦਿਖਾ ਦੂੰ।
ਖੂਹ ਕਿੱਥੇ ਆ ਵੀਰੇ?
ਉਹ ਉੱਧਰ ਆ ਜਾ, ਉਹ ਆ ਖੂਹ, ਆ ਜਾ ਉੱਧਰ ਆ ਜਾਓ।
ਉੱਪਰ ਕਰਕੇ।
ਆਹ ਲੋ ਜੀ, ਆ ਹੁਣ ਉੱਪਰ ਜਾਂਦੇ ਹਾਂ ਆਪਾਂ, ਉੱਪਰ ਦੇਖਦੇ ਕੀ ਆ ਉੱਤੇ। ਉਹ ਅੰਗਰੇਜ਼ਾਂ ਵੇਲੇ ਦੀ ਬਿਲਡਿੰਗ ਆ, ਬਹੁਤ ਪੁਰਾਣੀਆਂ। ਇਹ ਤਾਂ ਪੌੜੀਆਂ ਤਾਂ ਹੁਣ ਬਣਾਈਆਂ ਇਹਨਾਂ ਨੇ।
ਅੱਛਾ।
ਆਹ ਗੋਲੀਆਂ ਦੇ ਨਿਸ਼ਾਨ
ਹੈਂ?
ਦੇਖੋ। ਹਾਂ, ਲਾਈਟ ਜਗਾਈ।
ਹੈ ਵੀਰੇ?
ਆਹ ਜੀ ਪੁਰਾਣੀ ਬਿਲਡਿੰਗ, ਜਗਾਈ ਵੀਰੇ ਲਾਈਟ।
ਉਹਦੀ ਜਗਾਉਣੀ। ਕੌਣ?
ਆਹ ਜੀ ਦਾ ਇਹ ਖੂਹ ਨਹੀਂ, ਉਹ ਬੰਕਰ ਸੀ ਲੁਕਣ ਵਾਲੇ। ਆਹ ਲਓ, ਇਹ ਦੇਖੋ ਜੀ, ਉਹ ਸਾਹਮਣੇ ਸਮਾਧ ਆ ਜਿਹੜੀ ਸਰਦਾਰ ਭਗਤ ਸਿੰਘ ਦੇ ਮਾਂ ਦੀ ਸਮਾਧ ਆ ਜੀ, ਉਹ ਸਾਹਮਣੇ। ਆਹ ਦੇਖ ਲਓ, ਆਹ ਦੇਖੋ ਗੋਲੀਆਂ ਦੇ ਨਿਸ਼ਾਨ। ਭਾਜੀ ਨੂੰ ਫੋਨ ਕਰੀ, ਕੀ ਕਹਿੰਦੇ। ਆਹ ਦੇਖੋ ਜੀ, ਉਸ ਵੇਲੇ ਦੇ ਗੋਲੀਆਂ ਦੇ ਨਿਸ਼ਾਨ ਉਹ ਉੱਪਰ। ਚਲੋ ਜੀ।